ਮੈਂ ਸਾਰਿਆਂ ਨੇ ਧਿਆਨ ਚ ਲੈਣਾ ਚਾਹਾਂਗਾ ਕਿ ਭਾਗੜਾ ਡੈਮ ਦੇ ਵਿੱਚੋਂ ਕਿੰਨਾ ਰਿਲੀਜ਼ ਹੁੰਦਾ ਹੈ ਇਹ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਹੈ ਉਹ ਫੈਸਲਾ ਲੈਂਦੇ ਆ ਕਿ ਕਦੋਂ ਕਿੰਨਾ ਪਾਣੀ ਛੱਡਣਾ ਹੈਗਾ ਇਸ ਵੇਲੇ ਕਬਰੌਣ ਦੀ ਕੋਈ ਜ਼ਰੂਰਤ ਨਹੀਂ ਹੈ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਕਮੇਟੀ ਵੱਲੋਂ ਇਸ ਵੇਲੇ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਫਲੱਡ ਗੇਟਸ ਨੇ ਉਹ ਕੇਵਲ 2 ਫੀਟ ਖੋਲ੍ਹ ਜਾਣਗੇ ਉਹ ਵੀ ਇਸ ਕਰਕੇ ਤਾਂ ਕਿ ਕੰਟਰੋਲਡ ਰਿਲੀਜ਼ ਪਾਣੀ ਦਾ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਭਾਗੜਾ ਦੇ ਵਿੱਚ ਹੋਰ ਪਾਣੀ ਜੇ ਪਿੱਛੇ ਹਿਮਾਚਲ ਚ ਬਰਸਾਤ ਹੁੰਦੀ ਹੈ ਪਿੱਛੇ ਹੋਰ ਪਾਣੀ ਆਂਦਾ ਉਸ ਨੂੰ ਵੀ ਐਬਜ਼orb ਕਰਨ ਦੀ ਕਪੈਸਿਟੀ ਰਹੇ ਇਸ ਕਰਕੇ ਇਹ ਕੰਟਰੋਲਡ ਰਿਲੀਜ਼ ਕੀਤਾ ਜਾ ਰਿਹਾ ਹੈ ਯਾਨੀ ਕਿ 36,000 ਟਰਬਾਈਨਾ ਦੇ ਥਰੂ ਤੇ 75,000 ਜਿਹੜੇ ਫਲੱਡ ਗੇਟਸ ਸਿਰਫ 2 ਫੀਟ ਖੋਲੇ ਜਾਣਗੇ ਉਹਦੇ ਥਰੂ ਰਿਲੀਜ਼ ਕੀਤਾ ਜਾਏਗਾ ਨਾਲ ਹੀ ਜਿੰਨਾ ਵੀ ਪਾਣੀ ਆਏਗਾ ਉਹਦੇ ਵਿੱਚੋਂ ਸਤਲੁਜ ਦੇ ਵਿੱਚ 20 22000 ਕਯੂਸਿਕ ਦੇ ਕਰੀਬ ਹੀ ਪਾਣੀ ਆਏਗਾ ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹਨਾ ਕਿ 45000 ਕਯੂਸਿਕ ਤੱਕ ਵੀ ਜੇ ਪਾਣੀ ਸਤਲੁਜ ਦੇ ਵਿੱਚ ਆਵੇ ਤਾਂ ਵੀ ਖਬਰਾਉਣ ਦੀ ਗੱਲ ਨਹੀਂ ਹੁੰਦੀ ਕਿੰਨਾ ਪਾਣੀ ਆਏਗਾ ਤੇ ਉਹ ਅਗਲਾ ਜਿਹੜਾ ਪ੍ਰਬੰਧ ਹੈਗਾ ਉਸ ਨੂੰ ਲੈ ਕੇ ਜੇਕਰ ਹੜਾ ਵਰਗੀ ਸਥਿਤੀ ਕੋ ਬਣਦੀ ਹੈ ਤਾਂ ਉਹ ਲਈ ਕੀ ਪ੍ਰਬੰਧ ਹੈ ਤਾਂ ਹੁਣ ਹੈ ਕਿੰਨੇ ਫੁੱਟ ਹੈ ਪਾਖੜਾ ਮੈਂ ਸਾਰਿਆਂ ਦੇ ਧਿਆਨ ਚ ਲਿਆਣਾ ਚਾਹਾਂਗਾ ਕਿ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਗਿਆ ਕਿ ਕੇਵਲ 2 ਫੀਟ ਫਲੱਡ ਗੇਟ ਖੋਲੇ ਜਾਣਗੇ ਤੇ ਉਹਦੇ ਨਾਲ ਜਿਹੜੇ ਫਲੱਡ ਗੇਟ ਦੇ ਰਾਹੀਂ ਵੀ ਸਿਰਫ 7500 ਕਿਊਸਕ ਪਾਣੀ ਛੱਡਿਆ ਜਾਏਗਾ ਤੇ ਟਰਬਾਈਨਾਂ ਦੇ ਰਾਹੀਂ 36300 ਕਿਊਸਕ ਪਾਣੀ ਆ ਰਿਹਾ ਯਾਨੀ ਕਿ ਭਾਗੜਾ ਦੇ ਵਿੱਚੋਂ ਟੋਟਲ ਪਾਣੀ ਸਿਰਫ 45000 ਕਿਊਸਕ ਆਏਗਾ ਜਿਦੇ ਵਿੱਚੋਂ ਕੁਝ ਸਾਡੇ ਜਿਹੜੇ ਕਨਾਲ ਨੇ ਉਦੇ ਵਿੱਚ ਚਲਾ ਜਾਏਗਾ 23000 ਕਿਊਸਕ ਦੇ ਕਰੀਬ ਬਾਕੀ ਜਿਹੜਾ 22000 ਕਿਊਸਕ ਬਚਦਾ ਹੈਗਾ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਆਏਗਾ ਤੇ ਜਿਹੜਾ ਸਾਡਾ ਡੇਂਜਰ ਮਾਰਕ ਹੈ ਜੋ 45000 ਕਿਊਸਕ ਹੈ ਉਸ ਤੋਂ ਇਹ ਅੱਧਾ ਵੀ ਨਹੀਂ ਹੈ ਇਸ ਕਰਕੇ ਕਬਰੌਣ ਦੀ ਕੋਈ ਸਥਿਤੀ ਨਹੀਂ ਹੈ ਪਾਣੀ ਸਤਲੁਜ ਦੇ ਵਿੱਚ ਬਹੁਤ ਘੱਟ ਹੈ ਇਸ ਵੇਲੇ ਵੀ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹਿਮਾਸ਼ਲ ਚ ਪਿੱਛੇ ਬਾਰਿਸ਼ ਹੋ ਜਵੇ ਤਾਂ ਉਹਨੂੰ ਅਬਜ਼ੌਰਬ ਕਰਨ ਦੀ ਕਪੈਸਿਟੀ ਬਣੀ ਰਹੀ ਤੇ ਭਾਗੜਾ ਦਾ ਸਤਾਰ ਡੇਲੀ ਉੱਪਰ ਥੱਲੇ ਹੁੰਦਾ ਏ ਇਸ ਵੇਲੇ ਡੇਂਜਰ ਮਾਰਕ ਤੋਂ ਕਾਫੀ ਥੱਲੇ ਇਹਨਾਂ ਸਰ ਜਿਹੜੇ ਨਿਚਲੇ ਏਰੀਏ ਆ ਉਹਨਾਂ ਵਿੱਚ ਕੋਈ ਅਲਰਟ ਕੀਤਾ ਜਾ ਰਿਹਾ ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਇਹ ਸਿਰਫ ਇੱਕ ਟੈਕਨੀਕਲ ਰੀਜ਼ਨ ਕਰਕੇ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਕਿਸੇ ਤਰੀਕੇ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਜਿਹੜਾ ਸਾਡਾ ਅਲਰਟ ਹੁੰਦਾ ਹੈ ਉਹ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਹੀ ਜਦੋਂ ਸੂਚਿਤ ਕੀਤਾ ਜਾਂਦਾ ਹੈ ਕਿ ਪਾਣੀ ਛੱਡਿਆ ਜਾ ਰਿਹਾ ਹੈ ਕੇਵਲ ਉਨਾ ਹੀ ਹੈ ਕਿਸੇ ਪਿੰਡ ਨੂੰ ਕਿਸੇ ਵੀ ਏਰੀਆ ਨੂੰ ਸਤਲੁਜ ਦੇ ਵਿੱਚ ਪਾਣੀ ਵਧਣ ਦਾ ਕੋਈ ਖਤਰਾ ਨਹੀਂ ਹੈ ਮੈਂ ਇੱਕ ਵਾਰ ਫੇਰ ਦਰਉਣਾ ਕਿ ਸਤਲੁਜ ਦਰਿਆ ਦੇ ਵਿੱਚ ਜਦ ਤੱਕ 45000 ਕਿਊਸੇਕ ਪਾਣੀ ਨਹੀਂ ਆ ਜਾਂਦਾ ਤਦ ਤੱਕ ਵੀ ਬਹੁਤ ਕੰਟਰੋਲ ਚ ਚੀਜ਼ ਰਹਿੰਦੀ ਹੈ ਤੇ ਇਸ ਵੇਲੇ ਵੀ ਟੋਟਲ ਸਾਡਾ ਪਾਣੀ 20 ਬਾਈ ਹਜ਼ਾਰ ਕਿਊਸੇਕ ਤੋਂ ਥੱਲੇ ਹੀ ਰਹੇਗਾ ਯਾਨੀ ਕਿ ਡੇਂਜਰ ਮਾਰਜ ਤੋਂ ਅਸੀਂ ਅੱਧੇ ਤੇ ਵੀ ਨਹੀਂ ਹੋਵਾਂਗੇ ਸਤਲੁਜ ਦਰਿਆ ਦੇ ਵਿੱਚ ਜੋ ਕੈਪੈਸਿਟੀ ਹੈ ਮੈਂ ਸਾਰਿਆਂ ਨੇ ਧਿਆਨ ਚ ਲੈਣਾ ਚਾਹਾਂਗਾ ਕਿ ਭਾਗੜਾ ਡੈਮ ਦੇ ਵਿੱਚੋਂ ਕਿੰਨਾ ਰਿਲੀਜ਼ ਹੁੰਦਾ ਹੈ ਇਹ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਹੈ ਉਹ ਫੈਸਲਾ ਲੈਂਦੇ ਆ ਕਿ ਕਦੋਂ ਕਿੰਨਾ ਪਾਣੀ ਛੱਡਣਾ ਹੈਗਾ ਇਸ ਵੇਲੇ ਕਬਰੌਣ ਦੀ ਕੋਈ ਜ਼ਰੂਰਤ ਨਹੀਂ ਹੈ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਕਮੇਟੀ ਵੱਲੋਂ ਇਸ ਵੇਲੇ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਫਲੱਡ ਗੇਟਸ ਨੇ ਉਹ ਕੇਵਲ 2 ਫੀਟ ਖੋਲ੍ਹੇ ਜਾਣਗੇ ਉਹ ਵੀ ਇਸ ਕਰਕੇ ਤਾਂ ਕਿ ਕੰਟਰੋਲਡ ਰਿਲੀਜ਼ ਪਾਣੀ ਦਾ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਭਾਗੜਾ ਦੇ ਵਿੱਚ ਹੋਰ ਪਾਣੀ ਜੇ ਪਿੱਛੇ ਹਿਮਾਚਲ ਚ ਬਰਸਾਤ ਹੁੰਦੀ ਹੈ ਪਿੱਛੇ ਹੋਰ ਪਾਣੀ ਆਂਦਾ ਉਸ ਨੂੰ ਵੀ ਐਬਜ਼orb ਕਰਨ ਦੀ ਕਪੈਸਿਟੀ ਰਹੇ ਇਸ ਕਰਕੇ ਇਹ ਕੰਟਰੋਲਡ ਰਿਲੀਜ਼ ਕੀਤਾ ਜਾ ਰਿਹਾ ਹੈ ਯਾਨੀ ਕਿ 36,000 ਟਰਬਾਈਨਾ ਦੇ ਥਰੂ ਤੇ 75,000 ਜਿਹੜੇ ਫਲੱਡ ਗੇਟਸ ਸਿਰਫ 2 ਫੀਟ ਖੋਲੇ ਜਾਣਗੇ ਉਹਦੇ ਥਰੂ ਰਿਲੀਜ਼ ਕੀਤਾ ਜਾਏਗਾ ਨਾਲ ਹੀ ਜਿੰਨਾ ਵੀ ਪਾਣੀ ਆਏਗਾ ਉਹਦੇ ਵਿੱਚੋਂ ਸਤਲੁਜ ਦੇ ਵਿੱਚ 20 22000 ਕਯੂਸਿਕ ਦੇ ਕਰੀਬ ਹੀ ਪਾਣੀ ਆਏਗਾ ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹਨਾ ਕਿ 45000 ਕਯੂਸਿਕ ਤੱਕ ਵੀ ਜੇ ਪਾਣੀ ਸਤਲੁਜ ਦੇ ਵਿੱਚ ਆਵੇ ਤਾਂ ਵੀ ਘਬਰਾਉਣ ਦੀ ਗੱਲ ਨਹੀਂ ਹੁੰਦੀ ਕਿੰਨਾ ਪਾਣੀ ਆਏਗਾ ਤੇ ਉਹ ਅਗਲਾ ਜਿਹੜਾ ਪ੍ਰਬੰਧ ਹੈਗਾ ਉਸ ਨੂੰ ਲੈ ਕੇ ਜੇਕਰ ਹੜਾ ਵਰਗੀ ਸਥਿਤੀ ਕੋ ਬਣਦੀ ਹੈ ਤਾਂ ਉਹ ਲਈ ਕੀ ਪ੍ਰਬੰਧ ਹੈ ਤੇ ਹੁਣ ਹੈ ਕਿੰਨੇ ਫੁੱਟ ਹੈ ਪਾਖੜਾ ਮੈਂ ਸਾਰਿਆਂ ਦੇ ਧਿਆਨ ਚ ਲਿਆਣਾ ਚਾਹਾਂਗਾ ਕਿ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਫੈਸਲਾ ਲੀਤਾ ਗਿਆ ਕਿ ਕੇਵਲ 2 ਫੀਟ ਫਲੱਡ ਗੇਟ ਖੋਲੇ ਜਾਣਗੇ ਤੇ ਉਹਦੇ ਨਾਲ ਜਿਹੜੇ ਫਲੱਡ ਗੇਟ ਦੇ ਰਾਹੀਂ ਵੀ ਸਿਰਫ 7500 ਕਿਊਸੈਕ ਪਾਣੀ ਛੱਡਿਆ ਜਾਏਗਾ ਤੇ ਟਰਬਾਈਨਾਂ ਦੇ ਰਾਹੀਂ 36300 ਕਿਊਸੈਕ ਪਾਣੀ ਆ ਰਿਹਾ ਯਾਨੀ ਕਿ ਭਾਗੜਾ ਦੇ ਵਿੱਚੋਂ ਟੋਟਲ ਪਾਣੀ ਸਿਰਫ 45000 ਕਿਊਸੈਕ ਆਏਗਾ ਜਿਦੇ ਵਿੱਚੋਂ ਕੁਝ ਸਾਡੇ ਜਿਹੜੇ ਕਨਾਲ ਨੇ ਉਦੇ ਵਿੱਚ ਚਲਾ ਜਾਏਗਾ 23000 ਕਿਊਸਕ ਦੇ ਕਰੀਬ ਬਾਕੀ ਜਿਹੜਾ 22000 ਕਿਊਸਕ ਬਚਦਾ ਹੈਗਾ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਆਏਗਾ ਤੇ ਜਿਹੜਾ ਸਾਡਾ ਡੇਂਜਰ ਮਾਰਕ ਹੈ ਜੋ 45000 ਕਿਊਸਕ ਹੈ ਉਸ ਤੋਂ ਇਹ ਅੱਧਾ ਵੀ ਨਹੀਂ ਹੈ ਇਸ ਕਰਕੇ ਕਬਰੌਣ ਦੀ ਕੋਈ ਸਥਿਤੀ ਨਹੀਂ ਹੈ ਪਾਣੀ ਸਤਲੁਜ ਦੇ ਵਿੱਚ ਬਹੁਤ ਘੱਟ ਹੈ ਇਸ ਵੇਲੇ ਵੀ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹਿਮਸ਼ਟਲ 'ਚ ਪਿੱਛੇ ਬਾਰਿਸ਼ ਹੋ ਜਾਵੇ ਤਾਂ ਉਹਨੂੰ ਅਬਜ਼ੌਰਬ ਕਰਨ ਦੀ ਕਪੈਸਿਟੀ ਬਣੀ ਰਹੇ ਤੇ ਭਾਗੜਾ ਦਾ ਸਤਾਰ ਡੇਲੀ ਉੱਪਰ ਥੱਲੇ ਹੁੰਦਾ ਹੈ ਇਸ ਵੇਲੇ ਡੇਂਜਰ ਮਾਰਕ ਤੋਂ ਕਾਫੀ ਥੱਲੇ ਹੈ ਇਹਨਾਂ ਸਰ ਜਿਹੜੇ ਨਿਚਲੇ ਏਰੀਏ ਆ ਉਹਨਾਂ ਵਿੱਚ ਕੋਈ ਅਲਰਟ ਕੀਤਾ ਜਾ ਰਿਹਾ ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਇਹ ਸਿਰਫ ਇੱਕ ਟੈਕਨੀਕਲ ਰੀਜ਼ਨ ਕਰਕੇ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ ਕਿਸੇ ਤਰੀਕੇ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਜਿਹੜਾ ਸਾਡਾ ਅਲਰਟ ਹੁੰਦਾ ਹੈ ਉਹ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਹੀ ਜਦੋਂ ਸੂਚਿਤ ਕੀਤਾ ਜਾਂਦਾ ਹੈ ਕਿ ਪਾਣੀ ਛੱਡਿਆ ਜਾ ਰਿਹਾ ਹੈ ਕੇਵਲ ਉਨਾ ਹੀ ਹੈ ਕਿਸੇ ਪਿੰਡ ਨੂੰ ਕਿਸੇ ਵੀ ਏਰੀਆ ਨੂੰ ਸਤਲੁਜ ਦੇ ਵਿੱਚ ਪਾਣੀ ਵਧਣ ਦਾ ਕੋਈ ਖਤਰਾ ਨਹੀਂ ਹੈ ਮੈਂ ਇੱਕ ਵਾਰ ਫੇਰ ਦਰਉਣਾ ਕਿ ਸਤਲੁਜ ਦਰਿਆ ਦੇ ਵਿੱਚ ਜਦ ਤੱਕ 45000 ਕਿਊਸੇਕ ਪਾਣੀ ਨਹੀਂ ਆ ਜਾਂਦਾ ਤਦ ਤੱਕ ਵੀ ਬਹੁਤ ਕੰਟਰੋਲ ਚ ਚੀਜ਼ ਰਹਿੰਦੀ ਹੈ ਤੇ ਇਸ ਵੇਲੇ ਵੀ ਟੋਟਲ ਸਾਡਾ ਪਾਣੀ 20 ਬਾਈ ਹਜ਼ਾਰ ਕਿਊਸਕ ਤੋਂ ਥੱਲੇ ਹੀ ਰਹੇਗਾ। ਯਾਨੀ ਕਿ ਡੇਂਜਰ ਮਾਰਕ ਤੋਂ ਅਸੀਂ ਅੱਧੇ ਤੇ ਵੀ ਨਹੀਂ ਹੋਵਾਂਗੇ ਸਤਲੁਜ ਦਰਿਆ ਦੇ ਵਿੱਚ ਜੋ ਕਪੈਸਿਟੀ ਹੈ। ਠੀਕ। ਮੈਂ ਸਾਰਿਆਂ ਨੇ ਧਿਆਨ ਚ ਲੈਣਾ ਚਾਹਾਂਗਾ ਕਿ ਭਾਗੜਾ ਡੈਮ ਦੇ ਵਿੱਚੋਂ ਕਿੰਨਾ ਰਿਲੀਜ਼ ਹੁੰਦਾ ਹੈ ਇਹ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਹੈ। ਉਹ ਫੈਸਲਾ ਲੈਂਦੇ ਆ ਕਿ ਕਦੋਂ ਕਿੰਨਾ ਪਾਣੀ ਛੱਡਣਾ ਹੈਗਾ। ਇਸ ਵੇਲੇ ਕਬਰੌਣ ਦੀ ਕੋਈ ਜ਼ਰੂਰਤ ਨਹੀਂ ਹੈ। ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਕਮੇਟੀ ਵੱਲੋਂ ਇਸ ਵੇਲੇ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਫਲੱਡ ਗੇਟਸ ਨੇ ਉਹ ਕੇਵਲ 2 ਫੀਟ ਖੋਲ੍ਹ ਜਾਣਗੇ ਉਹ ਵੀ ਇਸ ਕਰਕੇ ਤਾਂ ਕਿ ਕੰਟਰੋਲਡ ਰਿਲੀਜ਼ ਪਾਣੀ ਦਾ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਭਾਗੜਾ ਦੇ ਵਿੱਚ ਹੋਰ ਪਾਣੀ ਜੇ ਪਿੱਛੇ ਹਿਮਾਚਲ 'ਚ ਬਰਸਾਤ ਹੁੰਦੀ ਹੈ ਪਿੱਛੇ ਹੋਰ ਪਾਣੀ ਆਂਦਾ ਉਸ ਨੂੰ ਵੀ ਐਬਜ਼ਾਰਬ ਕਰਨ ਦੀ ਕਪੈਸਿਟੀ ਰਹੇ ਇਸ ਕਰਕੇ ਇਹ ਕੰਟਰੋਲਡ ਰਿਲੀਜ਼ ਕੀਤਾ ਜਾ ਰਿਹਾ ਹੈ ਯਾਨੀ ਕਿ 3635000 ਟਰਬਾਈਨਾ ਦੇ ਥਰੂ ਤੇ 7000 ਜਿਹੜੇ ਫਲੱਡ ਗੇਟਸ ਸਿਰਫ 2 ਫੀਟ ਖੋਲੇ ਜਾਣਗੇ ਉਹਦੇ ਥਰੂ ਰਿਲੀਜ਼ ਕੀਤਾ ਜਾਏਗਾ ਨਾਲ ਹੀ ਜਿੰਨਾ ਵੀ ਪਾਣੀ ਆਏਗਾ ਉਹਦੇ ਵਿੱਚੋਂ ਸਤਲੁਜ ਦੇ ਵਿੱਚ 20 22000 ਕਯੂਸਿਕ ਦੇ ਕਰੀਬ ਹੀ ਪਾਣੀ ਆਏਗਾ ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹਨਾ ਕਿ 45000 ਕਯੂਸਿਕ ਤੱਕ ਵੀ ਜੇ ਪਾਣੀ ਸਤਲੁਜ ਦੇ ਵਿੱਚ ਆਵੇ ਤਾਂ ਵੀ ਘਬਰਾਉਣ ਦੀ ਗੱਲ ਨਹੀਂ ਹੁੰਦੀ ਤੇ ਡਾ ਰਹੀ ਕਿੰਦਾ ਪਾਣੀ ਆਏਗਾ ਤੇ ਉਹ ਅਗਲਾ ਜਿਹੜਾ ਪ੍ਰਬੰਧ ਹੈਗਾ ਉਸ ਨੂੰ ਲੈ ਕੇ ਜੇਕਰ ਹੜਾ ਵਰਗੀ ਸਥਿਤੀ ਕੋ ਬਣਦੀ ਹੈ ਤਾਂ ਉਹ ਲਈ ਕੀ ਪ੍ਰਬੰਧ ਹੈ ਤਾਂ ਹੁਣ ਹੈ ਕਿੰਨੇ ਫੁੱਟ ਹੈ ਪਾਖੜਾ ਮੈਂ ਸਾਰਿਆਂ ਦੇ ਧਿਆਨ ਚ ਲੈਣਾ ਚਾਹਾਂਗਾ ਕਿ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਫੈਸਲਾ ਲੀਤਾ ਗਿਆ ਕਿ ਕੇਵਲ 2 ਫੀਟ ਫਲੱਡ ਗੇਟ ਖੋਲੇ ਜਾਣਗੇ ਤੇ ਉਹਦੇ ਨਾਲ ਜਿਹੜੇ ਫਲੱਡ ਗੇਟ ਦੇ ਰਾਹੀਂ ਵੀ ਸਿਰਫ 7500 ਕਿਊਸਕ ਪਾਣੀ ਛੱਡਿਆ ਜਾਏਗਾ ਤੇ ਟਰਬਾਈਨਾਂ ਦੇ ਰਾਹੀਂ 363000 ਕਿਊਸੈਕ ਪਾਣੀ ਆ ਰਹੇ ਯਾਨੀ ਕਿ ਭਾਗੜਾ ਦੇ ਵਿੱਚੋਂ ਟੋਟਲ ਪਾਣੀ ਸਿਰਫ 45000 ਕਿਊਸੈਕ ਆਏਗਾ ਜਿਹਦੇ ਵਿੱਚੋਂ ਕੁਝ ਸਾਡੇ ਜਿਹੜੇ ਕਨਾਲ ਨੇ ਉਹਦੇ ਵਿੱਚ ਚਲਾ ਜਾਏਗਾ 23000 ਕਿਊਸੈਕ ਦੇ ਕਰੀਬ ਬਾਕੀ ਜਿਹੜਾ 22000 ਕਿਊਸੈਕ ਬਚਦਾ ਹੈਗਾ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਆਏਗਾ ਤੇ ਜਿਹੜਾ ਸਾਡਾ ਡੇਂਜਰ ਮਾਰਕ ਹੈ ਜੋ 45000 ਕਿਊਸੈਕ ਹੈ ਉਸ ਤੋਂ ਇਹ ਅੱਧਾ ਵੀ ਨਹੀਂ ਹੈ ਇਸ ਕਰਕੇ ਕਬਰੌਣ ਦੀ ਕੋਈ ਸਥਿਤੀ ਨਹੀਂ ਹੈ ਪਾਣੀ ਸਤਲੁਜ ਦੇ ਵਿੱਚ ਬਹੁਤ ਘੱਟ ਹੈ ਇਸ ਵੇਲੇ ਵੀ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹਿਮਸ਼ਤਲ 'ਚ ਪਿੱਛੇ ਬਾਰਿਸ਼ ਹੋ ਜਾਵੇ ਤਾਂ ਉਹਨੂੰ ਅਬਜ਼ੌਰਬ ਕਰਨ ਦੀ ਕਪੈਸਿਟੀ ਬਣੀ ਰਹੀ ਤੇ ਭਾਗੜਾ ਦਾ ਸਤਾਰ ਡੇਲੀ ਉੱਪਰ ਥੱਲੇ ਹੁੰਦਾ ਹੈ ਇਸ ਵੇਲੇ ਡੇਂਜਰ ਮਾਰਕ ਤੋਂ ਕਾਫੀ ਥੱਲੇ ਹੈ ਇਹਨਾਂ ਸਰ ਜਿਹੜੇ ਨਿਚਲੇ ਏਰੀਏ ਆ ਉਹਨਾਂ ਵਿੱਚ ਕੋਈ ਅਲਰਟ ਕੀਤਾ ਜਾ ਰਿਹਾ ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਇਹ ਸਿਰਫ ਇੱਕ ਟੈਕਨੀਕਲ ਰੀਜ਼ਨ ਕਰਕੇ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ ਕਿਸੇ ਤਰੀਕੇ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਜਿਹੜਾ ਸਾਡਾ ਅਲਰਟ ਹੁੰਦਾ ਹੈ ਉਹ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਹੀ ਜਦੋਂ ਸੂਚਿਤ ਕੀਤਾ ਜਾਂਦਾ ਹੈ ਕਿ ਪਾਣੀ ਛੱਡਿਆ ਜਾ ਰਿਹਾ ਹੈ ਕੇਵਲ ਉਨਾ ਹੀ ਹੈ ਕਿਸੇ ਪਿੰਡ ਨੂੰ ਕਿਸੇ ਵੀ ਏਰੀਆ ਨੂੰ ਸਤਲੁਜ ਦੇ ਵਿੱਚ ਪਾਣੀ ਵਧਣ ਦਾ ਕੋਈ ਖਤਰਾ ਨਹੀਂ ਹੈ ਮੈਂ ਇੱਕ ਵਾਰ ਫੇਰ ਦਰਉਣਾ ਕਿ ਸਤਲੁਜ ਦਰਿਆ ਦੇ ਵਿੱਚ ਜਦ ਤੱਕ 45000 ਕਿਊਸੇਕ ਪਾਣੀ ਨਹੀਂ ਆ ਜਾਂਦਾ ਤਦ ਤੱਕ ਵੀ ਬਹੁਤ ਕੰਟਰੋਲ ਚ ਚੀਜ਼ ਰਹਿੰਦੀ ਹੈ ਤੇ ਇਸ ਵੇਲੇ ਵੀ ਟੋਟਲ ਸਾਡਾ ਪਾਣੀ 20 ਬਾਈ ਹਜ਼ਾਰ ਕਿਊਸਕ ਤੋਂ ਥੱਲੇ ਹੀ ਰਹੇਗਾ ਯਾਨੀ ਕਿ ਡੇਂਜਰ ਮਾਰਜ ਤੋਂ ਅਸੀਂ ਅੱਧੇ ਤੇ ਵੀ ਨਹੀਂ ਹੋਵਾਂਗੇ ਸਤਲੁਜ ਦਰਿਆ ਦੇ ਵਿੱਚ ਜੋ ਕਪੈਸਿਟੀ ਹੈ